ਸਕੂਲ ਆਫ ਐਮੀਨੈਂਸ ਸਰਦੂਲਗੜ੍ਹ ਵਿਖੇ ਪੰਜਾਬ ਸਿੱਖਿਆ ਕ੍ਰਾਂਤੀ ਤਹਿਤ ਮਾਪਿਆਂ ਦੀ ਵਰਕਸ਼ਾਪ ਸੈਮੀਨਾਰ ਕਰਵਾਇਆ ਗਿਆ। ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ ਗੁਰਪ੍ਰੀਤ ਸਿੰਘ ਬਣਾਵਾਲੀ ਨੇ ਇਸ ਮੌਕੇ ਕੀ ਕਿਹਾ, ਆਓ ਸੁਣਦੇ ਹਾਂ ਇਸ ਰਿਪੋਰਟ ਦੇ ਵਿੱਚ।
ਕੀਤੀਆਂ ਨੇ ਤੇ ਜਿਹਦੇ ਵਿੱਚ ਉਹਨਾਂ ਨੂੰ ਲੱਖਾਂ ਦੇ ਪੈਕੇਜ ਮਿਲਦੇ ਆ ਵੀ ਬੱਚੇ ਹੁਣ ਉਹ ਸਰਕਾਰੀ ਸਕੂਲਾਂ ਦਾ ਮਹਾਂਦਰਾ ਉਹ ਨਹੀਂ ਰਿਹਾ ਜੋ
ਕਰੋੜ ਸਤਾਨਵੇਂ ਲੱਖ ਦੀ ਜਿਹੜੀ ਗ੍ਰਾਂਟ ਹੈ, ਉਹ ਜਾਰੀ ਹੈ। ਸਕੂਲ ਦੇ ਵਿੱਚ ਉਹ ਸਾਰਾ ਕੰਮ ਚੱਲ ਰਿਹਾ ਹੈਗਾ। ਉਹ ਚੱਲੇ ਨੂੰ ਕੰਮ ਦੋ ਮਹੀਨੇ ਹੋ ਗਏ ਲਗਭਗ। ਮਾਪਿਆਂ ਨੇ ਸਾਡਾ ਬਹੁਤ ਸਾਥ ਦਿੱਤਾ। ਬੱਚਿਆਂ ਨੂੰ ਸਾਨੂੰ ਬਾਹਰ ਵੀ ਬਹਾਉਣਾ ਪਿਆ ਸਰਕਾਰ ਦੀਆਂ ਹਦਾਇਤਾਂ ਤੋਂ ਹਟ ਕੇ, ਤਾਂ ਉਹਦੇ ਵਿੱਚ ਸਾਨੂੰ ਮਾਪਿਆਂ ਨੇ ਬਹੁਤ ਜ਼ਿਆਦਾ ਮਦਦ ਕੀਤੀ, ਜਿਹਦੇ ਵਿੱਚ ਸਾਡੇ ਚੇਅਰਮੈਨ ਸਾਹਿਬ ਦਾ ਵੀ, ਸੁਖਪਾਲ ਦਾ ਵੀ।
ਮੈਂ ਗੁੱਸੇ ਜਾਂ ਦਬਾਅ ਨਾਲ ਨਹੀਂ, ਪਿਆਰ ਤੇ ਭਰੋਸੇ ਨਾਲ ਬੱਚੇ ਦੀ ਮਦਦ ਅਤੇ ਉਸ ਨਾਲ ਗੱਲ ਕਰਾਂਗਾ। ਮੈਂ ਗਲਤੀ ਨੂੰ ਕਮਜ਼ੋਰੀ ਨਹੀਂ, ਸਿੱਖਿਆ ਦਾ ਹਿੱਸਾ ਸਮਝਾਂਗਾ। ਮੈਂ ਯਾਦ ਰੱਖਾਂਗਾ ਕਿ ਮੇਰਾ ਬੱਚਾ ਇਕੱਲਾ ਨਹੀਂ, ਮੈਂ ਉਹਦੇ ਨਾਲ ਹਾਂ। Thank you.
MLA ਸਾਹਿਬ, ਅੱਜ ਤੁਸੀਂ ਸਕੂਲ ਆਫ ਐਮੀਨੈਂਸ ਦੇ ਵਿੱਚ ਇੱਥੇ ਪਹੁੰਚੇ ਹੋਏ ਹੋ ਔਰ ਇੱਥੇ ਇੱਕ ਵਰਕਸ਼ਾਪ ਆਯੋਜਿਤ ਕੀਤੀ ਗਈ ਹੈ ਮਾਪਿਆਂ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਅੱਜ ਸਮੁੱਚੇ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖਿਆ ਵਰਕਸ਼ਾਪ ਲਾਈ ਜਾ ਰਹੀ ਹੈ, ਜਿਹਦੇ ਅਧੀਨ ਮਾਪਿਆਂ ਨੂੰ ਬੁਲਾਇਆ ਗਿਆ ਆਉਣ ਵਾਲੀ ਜਿਹੜੀ ਐਗਜ਼ਾਮ ਨੇ, ਪ੍ਰੀਖਿਆ, ਉਹਦੀ ਤਿਆਰੀ ਦੇ ਸੰਬੰਧ ਵਿੱਚ। ਸੋ ਬੜਾ ਚੰਗਾ ਉਪਰਾਲਾ ਗਾ, ਕਿਉਂਕਿ ਜਿੱਥੇ ਅਧਿਆਪਕ ਬੱਚੇ ਨੂੰ ਤਰਾਸ਼ਦੇ ਨੇ, ਉੱਥੇ ਮਾਪਿਆਂ ਦਾ ਵੀ ਬਹੁਤ ਵੱਡਾ ਯੋਗਦਾਨ ਹੁੰਦਾ ਵੀ ਘਰ ਦਾ ਮਾਹੌਲ ਵਧੀਆ ਹੋਵੇ, ਬੱਚੇ ਦੇ ਵਿੱਚ ਤੁਹਾਨੂੰ ਕੀ ਕਮੀਆਂ ਲੱਗਦੀਆਂ ਨੇ। ਜੇ ਅਧਿਆਪਕ ਤੇ ਮਾਪੇ ਇਕੱਠੇ ਚੱਲਣਗੇ ਤਾਂ ਉਹ ਕਮੀਆਂ ਵੀ ਦੂਰ ਹੋਣਗੀਆਂ, ਰਿਜ਼ਲਟ ਵੀ ਵਧੀਆ ਹੋਣਗੇ। ਸੋ ਮੈਂ ਸਕੂਲ ਆਫ ਐਮੀਨੈਂਸ ਦੇ ਪ੍ਰਿੰਸੀਪਲ ਮੈਡਮ, ਸਮੁੱਚੇ ਸਟਾਫ ਦਾ ਧੰਨਵਾਦ ਵੀ ਕਰਦਾ ਕਿ ਇਸ ਸਕੂਲ ਦੇ ਰਿਜ਼ਲਟ ਬਹੁਤ ਵਧੀਆ ਆਉਂਦੇ ਨੇ, ਚਾਹੇ ਖੇਡਾਂ ਦੇ ਖੇਤਰ 'ਚ ਆ, ਚਾਹੇ ਪੜ੍ਹਾਈ ਦੇ ਖੇਤਰ 'ਚ ਆ, ਇੱਕ ਨਾਮੀ ਸਕੂਲ ਹੈਗਾ। ਤੇ ਜਿਹੜੀ ਵੀ ਇਹਦੇ ਸਕੂਲ ਦੇ ਵਿੱਚ ਬਿਲਡਿੰਗ ਦੀ ਕੋਈ ਘਾਟ ਸੀ, ਇੱਕ ਕਰੋੜ ਸਤਾਨਵੇਂ ਲੱਖ ਨਾਲ ਮੈਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਾਹਿਬ ਦਾ, ਸਿੱਖਿਆ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਗਾ ਜਿਹੜਾ ਜੰਗੀ ਪੱਧਰ ਤੇ। ਜਿਹੜੇ ਹੋਰ ਵੀ ਕਮਰਿਆਂ ਦੀ ਕੋਈ ਘਾਟ ਆ ਜਾਂ ਸਟਾਫ ਦੀ ਘਾਟ ਆ ਗਈ, ਤਾਂ ਇਹਨਾਂ ਨੇ ਕਿਹਾ ਕਿ ਜਦੋਂ ਹੁਣ ਨਵਾਂ ਸੈਸ਼ਨ ਸ਼ੁਰੂ ਹੋਣਾਗਾ, ਉਹਦੇ ਵਿੱਚ ਸਟਾਫ ਪੂਰਾ ਕੀਤਾ ਜਾਊਗਾ, ਕਿਉਂਕਿ ਮੈਂ ਸਟਾਫ ਦੇ ਲਈ ਵੀ ਮਿਲਿਆ ਸੀਗਾ, ਪਰ ਜਿੱਥੇ ਉਹ ਅਧਿਆਪਕ ਸਾਹਿਬਾਨ ਜਿਨ੍ਹਾਂ ਨੇ ਇੱਥੇ ਆਉਣਾ, ਫਿਰ ਉੱਥੋਂ ਦੇ ਬੱਚਿਆਂ ਦੀ ਪੜ੍ਹਾਈ ਅਧੂਰੀ ਰਹਿ ਜੂਗੀ। ਸੋ ਜਦੋਂ ਨਵਾਂ ਸੈਸ਼ਨ ਸ਼ੁਰੂ ਹੋਇਆ, ਇੱਥੇ ਸਟਾਫ ਵੀ ਪੂਰਾ ਕਰਾਂਗੇ, ਜਿਹੜੀ ਕਮਰਿਆਂ ਦੀ ਘਾਟ ਆ ਜਾਂ ਹੋਰ ਵੀ ਜਿਹੜੇ ਕੰਮ ਕਰਨ ਵਾਲੇ ਪਹਿਲ ਦੇ ਆਧਾਰ ਤੇ ਕਰਾਂਗੇ, ਕਿਉਂਕਿ ਸਰਕਾਰ ਦੀ ਤਰਜੀਹ ਆ ਸਿੱਖਿਆ ਤੇ ਸਕੂਲਾਂ ਨੂੰ ਵਧੀਆ ਬਣਾਉਣਾ, ਇੱਕ ਵਧੀਆ ਮਾਹੌਲ ਬਣਾਉਣਾ ਤੇ ਹਰ ਇੱਕ ਜਿਹੜੀ ਸਿੱਖਿਆ ਦੇ ਵਿੱਚ ਸਕੂਲਾਂ ਦੇ ਵਿੱਚ ਸਹੂਲਤ ਚਾਹੀਦੀ ਆ, ਉਹ ਦੇਣੀ।
ਮੈਮ, ਅੱਜ ਸਕੂਲ ਦੇ ਵਿੱਚ ਇੱਕ ਵਰਕਸ਼ਾਪ ਆਯੋਜਿਤ ਕੀਤੀ ਗਈ ਸੀ ਸਕੂਲ ਆਫ ਐਮੀਨੈਂਸ ਦੇ ਵਿੱਚ ਔਰ ਐਮਐਲਏ ਸਾਹਿਬ ਵੀ ਪਹੁੰਚੇ ਹੋਏ ਹੈ, ਕੀ ਕਹਿਣਾ ਚਾਹੋਗੇ ਜੀ?
ਅੱਜ ਗਵਰਨਮੈਂਟ ਨੇ ਜਿਹੜੀ ਪੇਰੈਂਟ ਵਰਕਸ਼ਾਪ ਆਯੋਜਿਤ ਕਰਨ ਲਈ ਕਿਹਾ, ਪੂਰੇ ਪੰਜਾਬ ਦੇ ਵਿੱਚ ਚੱਲ ਰਹੀ ਆ। ਇਹਦਾ ਸਬਜੈਕਟ ਹੈਗਾ ਪ੍ਰੀਖਿਆ ਦੀ ਤਿਆਰੀ ਸਾਂਝੀ ਜ਼ਿੰਮੇਵਾਰੀ, ਕਿਉਂਕਿ ਐਗਜ਼ਾਮਸ ਬਹੁਤ ਨੇੜੇ ਆ, ਤਾਂ ਬੱਚੇ ਦੀ all round develop personality development ਲਈ ਪੇਰੈਂਟਸ ਤੇ ਟੀਚਰਸ ਦਾ ਮਿਲ ਕੇ ਚੱਲਣਾ ਬਹੁਤ ਜ਼ਰੂਰੀ ਹੁੰਦਾ। ਤਾਂ ਇਸ ਵਰਕਸ਼ਾਪ ਦਾ ਇਹੀ ਮੇਨ ਆਬਜੈਕਟਿਵ ਹੈ, ਤਾਂ ਕਿ ਹੁਣ ਜਿਹੜੇ ਆਉਣ ਵਾਲੇ ਜਿਹੜੇ ਪ੍ਰੈਪਰੇਟਰੀ ਡੇਜ਼ ਆ, ਜਿੰਨੇ ਵੀ ਬੱਚਿਆਂ ਕੋਲ ਬਚੇ ਆ, ਤਾਂ ਬੱਚੇ ਦੀ ਅਗਰ ਕੋਈ ਮੁਸ਼ਕਲ ਹੈ, ਪੇਰੈਂਟਸ ਤੇ ਟੀਚਰ ਰਲ ਕੇ ਹੱਲ ਕਰਨ, ਤੇ ਬੱਚਾ ਮਤਲਬ ਕਿਸੇ ਵੀ ਤਰ੍ਹਾਂ ਦਾ ਉਹਦਾ ਡਰ ਹੈ, ਉਹਦਾ ਕੌਨਫੀਡੈਂਸ ਵਧਣਾ ਚਾਹੀਦਾ, ਐਗਜ਼ਾਮਸ ਨੂੰ ਲੈ ਕੇ ਉਹਨੂੰ ਡਰ ਨਹੀਂ ਰਹਿਣਾ ਚਾਹੀਦਾਗਾ। ਤਾਂ ਇਸ ਲਈ ਮਤਲਬ ਇਹ ਵਰਕਸ਼ਾਪ ਹੋਈ ਹੈ ਤੇ ਇਹਦੇ 'ਚ ਮਤਲਬ ਅਸੀਂ ਬੱਚਿਆਂ ਦੀ ਪਰਸਨੈਲਿਟੀ ਡਿਵੈਲਪਮੈਂਟ ਲਈ ਰਲ ਕੇ ਕੰਮ ਕਰਾਂਗੇ ਸਰ।
ਐਮਐਲਏ ਸਾਹਿਬ ਆਏ ਆ ਜੀ, ਉਹਨਾਂ ਤੋਂ ਕੀ ਆਪਾਂ ਮੰਗ ਕੀਤੀ ਗਈ ਹੈ ਕੋਈ?
ਉਹਨਾਂ ਤੋਂ ਇੱਕ ਤਾਂ ਸਟਾਫ ਦੀ ਹੈ ਜੀ, ਸਟਾਫ ਆਪਣੇ ਕੋਲੇ ਘੱਟ ਹੈ, ਤਾਂ ਉਹ ਸਰ ਨੇ ਦੱਸਿਆ ਵੀ ਉਹ ਨੈਕਸਟ ਜਦੋਂ ਵੀ ਪੋਰਟਲ ਖੁੱਲੂਗਾ ਤਾਂ ਸਭ ਤੋਂ ਪਹਿਲਾਂ ਐਮੀਨੈਂਸ ਦੀਆਂ ਪੋਸਟਾਂ ਜਿਹੜੀਆਂ ਉਹ ਪੂਰੀਆਂ ਹੋਣਗੀਆਂ। ਰੈਨੋਵੇਸ਼ਨ ਦਾ ਕੰਮ ਚੱਲ ਰਿਹਾ ਇੱਕ ਕਰੋੜ ਸਤਾਨਵੇਂ ਲੱਖ ਰੁਪਏ ਦੀ ਗ੍ਰਾਂਟ ਨਾਲ, ਤਾਂ ਜਿਹੜੇ ਕਮਰੇ ਆ ਉਹ ਵੀ ਉਹਨਾਂ ਨੇ ਸਾਨੂੰ ਕਿਹਾ ਕਿ ਜਲਦੀ ਆ ਜਾਣਗੇ ਸਾਡੇ ਕੋਲੇ, ਦਸ ਕਲਾਸਰੂਮ ਦੀ ਘਾਟ ਆ, ਉਹ ਜਲਦੀ ਪੂਰੇ ਹੋ ਜਾਣਗੇ।